ਜੈਤੋ ਦੀ ਸਮਾਜ ਸੇਵੀ ਸੰਸਥਾ ਕੈਲਾਸ਼ਪਤੀ ਲੰਗਰ ਸੇਵਾ ਸਮਿਤੀ ਦੇ ਵੱਲੋਂ ਸੜਕ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਲਈ ਆਉਣ ਜਾਣ ਵਾਲੇ ਵਾਹਨਾਂ ਤੇ ਰਿਫਲੈਕਟਰ ਲਗਾਏ ਗਏ ਨੇ। Jaito Police ਦੇ ਵੱਲੋਂ ਵੀ ਸਮਿਤੀ ਦੇ ਵੱਲੋਂ ਕੀਤੇ ਗਏ ਉਪਰਾਲੇ ਦੀ ਸ਼ਲਾਘਾ ਕੀਤੀ ਗਈ ਹੈ।
ਤੇ ਧੁੰਦ ਦੇ ਪ੍ਰਕੋਪ ਨੂੰ ਦੇਖਦੇ ਹੋਏ ਅੱਜ ਜਿਹੜਾ ਹੈਗਾ ਜੈਤੋ ਕੈਲਾਸ਼ਪਤੀ ਲੰਗਰ ਸੇਵਾ ਸਮਿਤੀ ਵੱਲੋਂ ਰਿਫਲੈਕਟਰ ਲਗਾਏ ਜਾ ਰਹੇ ਹੈਗੇ। ਇਸ ਟਾਈਮ ਸਾਡੇ ਨਾਲ ਡੀਐਸਪੀ ਸਾਹਿਬ ਮੌਜੂਦ ਨੇ। ਡੀਐਸਪੀ ਸਾਹਿਬ, ਕੀ ਕਹਿਣਾ ਚਾਹੋਗੇ ਧੁੰਦ ਦੇ ਪ੍ਰਕੋਪ ਨੂੰ ਦੇਖਦੇ ਹੋਏ?
ਦੇਖੋ ਕਿ ਮੈਂ ਬ- ਬਹੁਤ ਵਧੀਆ ਪਹਿਲ ਆ ਜਿਹੜੀ ਸੰਸਥਾ ਨੇ ਕੀਤੀ ਆ, ਰਿਫਲੈਕਟਰ ਲਗਾਉਣੇ ਚਾਹੀਦੇ ਆ। ਆਮ ਆਪਾਂ ਲੋਕ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰਦੇ, ਖਾਸ ਤੌਰ ਤੇ ਜਿੰਨੇ ਵੀ ਮੰਡੀ ਦੇ ਵਹੀਕਲ ਆ, ਛੋਟੇ ਹਾਥੀ ਆ, ਟਰੈਕਟਰ ਟਰਾਲੀਜ਼ ਹੈਗੀਆਂ, ਇਹਨਾਂ ਦੀ ਬੈਕ ਸਾਈਡ ਦੇ ਉੱਪਰ ਰਿਫਲੈਕਟਰ ਜ਼ਰੂਰ ਲੱਗੇ ਹੋਣੇ ਚਾਹੀਦੇ ਆ। ਕਿ ਧੁੰਦਾਂ ਦੇ ਦਿਨ ਆ, ਕਈ ਵਾਰੀ ਲਾਈਟ ਨਹੀਂ ਹੁੰਦੀ, ਖਰਾਬ ਹੋ ਜਾਂਦੀ ਆ, ਉਹ ਟ- ਟਰਾਲੀ ਨੂੰ ਰੋਡ ਦੇ ਉੱਪਰ ਖੜੀ ਕਰ ਦਿੰਦੇ ਆ। ਆਮ ਦੇਖਿਆ ਕਿ ਵਿੱਚ ਕੋਈ ਉਹਦੇ ਵਿੱਚ ਮੋਟਰਸਾਈਕਲ ਵਾਲਾ ਵੱਜ ਗਿਆ ਜਾਂ ਕੋਈ ਹੋਰ ਕੋਈ ਛੋਟੀ ਵਹੀਕਲ ਵੱਜ ਗਈ ਆ ਤੇ ਜਾਨੀ ਨੁਕਸਾਨ ਹੁੰਦਾ ਆ। ਤੇ ਇਸ ਨੂੰ ਜਿਹੜਾ ਬਚਾਉਣ ਤੋਂ ਇਹ ਉਪਰਾਲਾ ਕੀਤਾ ਗਿਆ ਆ, ਬਹੁਤ ਵਧੀਆ ਉਪਰਾਲਾ ਹੈ। ਤੇ ਇਹ ਸਾਰਿਆਂ ਨੂੰ ਮਤਲਬ ਕਿ ਚਾਹੀਦਾ ਕਿ ਆਪਾਂ ਇਸ ਚੀਜ਼ ਨੂੰ ਲੋਕਾਂ ਦੇ ਵਿੱਚ ਅਵੇਅਰਨੈਸ ਲੈ ਕੇ ਆਈਏ ਕਿ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੀਏ।
ਜੀ, ਅੱਜ ਕਿੰਨੇ ਕੁ ਰਿਫਲੈਕਟਰ ਲਗਾਏ ਗਏ?
ਰਿਫਲੈਕਟਰ ਦੇਖੋ ਜੀ, ਕਾਫੀ ਆਪਾਂ ਲਗਾਈ ਲਗਾਈ ਜਾ ਰਹੇ ਆ, ਕਾਫੀ ਲਾਵਾਂਗੇ, ਦੋ ਤਿੰਨ ਸੌ ਤੋਂ ਉੱਪਰ ਲਾਵਾਂਗੇ ਤੇ ਲੱਗੇ ਆ ਤੇ ਕੁਝ ਲਗਾਈ ਜਾ ਰਹੇ ਆ।
ਜੀ, ਇਸ ਟਾਈਮ ਸਾਡੇ ਨਾਲ ਐਸਐਚਓ ਸਾਹਿਬ ਮੌਜੂਦ ਨੇ। ਐਸਐਚਓ ਸਾਹਿਬ, ਕੀ ਕਹਿਣਾ ਚਾਹੋਗੇ?
ਅ, ਬਿਲਕੁਲ ਜਿਵੇਂ ਸਾਡੇ ਡੀਐਸਪੀ ਸਾਹਿਬ ਨੇ ਦੱਸਿਆ ਕਿ ਸਾਡੇ ਜੈਤੋ ਸ਼ਹਿਰ ਦੀ ਸ਼੍ਰੀ ਕੈਲਾਸ਼ਪਤੀ ਲੰਗਰ ਸੇਵਾ ਸਮਿਤੀ ਹੈ, ਉਹਦੇ ਸਾਡੇ ਪ੍ਰਧਾਨ ਜੀ ਨੇ ਲਵਲੀਨ ਕੋਚਰ ਜੀ ਔਰ ਸਾਡੇ ਹੋਰ ਜਥੇਬੰਦੀਆਂ ਨੇ ਜੋ ਸਾਡੇ ਸ਼ਹਿਰ ਦੀਆਂ, ਬਿਲਕੁਲ ਧੰਨਵਾਦੀ ਹਾਂ ਕਿ ਜਿਹੜੇ ਰਿਫਲੈਕਟਰ ਲਗਾਏ ਜਾ ਰਹੇ ਨੇ ਵਹੀਕਲਾਂ ਦੇ ਉੱਪਰ, ਇਸ ਦੇ ਨਾਲ ਕਿਸੇ ਨਾ ਕਿਸੇ ਦੀ ਜਾਨ ਜ਼ਰੂਰ ਬਚੇਗੀ। ਔਰ ਅਸੀਂ ਹੋਰ ਵੀ ਸ਼ਹਿਰ ਦੇ ਪਤਵੰਤਿਆਂ ਨੂੰ, ਮੋਹਤਬਰ ਬੰਦਿਆਂ ਨੂੰ, ਆਮ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਧੁੰਦ ਦੇ ਦਿਨ ਨੇ, ਆਪਣੇ ਵਹੀਕਲਾਂ ਨੂੰ ਬੜੀ ਸਾਵਧਾਨੀ ਦੇ ਨਾਲ ਹੌਲੀ ਸਪੀਡ ਤੇ ਚਲਾਓ ਔਰ ਰਿਫਲੈਕਟਰ ਆਪਣੇ ਪਾਸ ਰੱਖੋ। ਜੇਕਰ ਤੁਹਾਨੂੰ ਲੱਗਦਾ ਕਿਸੇ ਵਹੀਕਲ ਦੇ ਪਿਛਲੇ ਪਾਸੇ ਰਿਫਲੈਕਟਰ ਨਹੀਂ ਲੱਗੇ ਤਾਂ ਇਹ ਸੇਵਾ ਦਾ ਕੰਮ ਹੈ, ਤੁਹਾਡੀ ਇੱਕ ਕੋਸ਼ਿਸ਼ ਦੇ ਨਾਲ ਕਿਸੇ ਦੀ ਜਾਨ ਬਚਾਈ ਜਾ ਸਕਦੀ ਹੈ। Thank you.
ਇਸ ਟਾਈਮ ਸਾਡੇ ਨਾਲ ਬਾਬਾ ਜੀ ਮੌਜੂਦ ਨੇ। ਬਾਬਾ ਜੀ, ਕੀ ਕਹਿਣਾ ਚਾਹੋਗੇ ਅੱਜ ਰਿਫਲੈਕਟਰ ਤੇ?
ਇਹ ਅੱਜ ਬਹੁਤ ਵਧੀਆ ਉਪਰਾਲਾ ਜੀ ਸ੍ਰੀ ਕੈਲਾਸ਼ਪਤੀ ਲੰਗਰ ਸਮਿਤੀ ਵੱਲੋਂ, ਕਿਉਂਕਿ ਹੁਣ ਆਪਾਂ ਨੂੰ ਪਤਾ ਕਿ ਧੁੰਦ ਦੇ ਦਿਨ ਚੱਲ ਰਹੇ ਆ, ਧੁੰਦ ਦੇ ਵਿੱਚ ਪਤਾ ਨਹੀਂ ਲੱਗਦਾ ਕਿ ਕੀ ਜਾਂਦਾ ਕੀ ਨਹੀਂ ਜਾਂਦਾ। ਜੇ ਰਿਫਲੈਕਟਰ ਲੱਗੇ ਹੋਣ ਤਾਂ ਸਾਨੂੰ ਸੌਖਾ ਹੋ ਜਾਂਦਾ, ਪਤਾ ਲੱਗ ਜਾਂਦਾ ਕਿ ਕੋਈ ਚੀਜ਼ ਜਾਂਦੀ ਹੈ। ਜਿੰਨੇ ਵੀ ਐਕਸੀਡੈਂਟ ਹੁੰਦੇ ਆ ਇਸ ਤਰ੍ਹਾਂ ਹੀ ਹੁੰਦੇ ਆ ਕਿ ਅੱਗੇ ਉਹਨੂੰ ਪਤਾ ਨਹੀਂ ਲੱਗਦਾ ਧੁੰਦ ਦੇ ਵਿੱਚ। ਤੇ ਬਹੁਤ ਵਧੀਆ ਉਪਰਾਲਾ ਜਿਹੜਾ ਇਹਨਾਂ ਨੇ ਕੀਤਾ, ਅਸੀਂ ਕੀਮਤੀ ਜਾਨਾਂ ਨੂੰ ਬਚਾ ਸਕਦੇ ਹਾਂ, ਪਰ ਸਾਨੂੰ ਇਹ ਇੱਕ ਸੇਵਾ ਦਾ ਕੰਮ ਹੈ, ਸਾਰਿਆਂ ਨੂੰ ਰਲ ਮਿਲ ਕੇ ਕਰਨਾ ਚਾਹੀਦਾ।
ਇਸ ਤੋਂ ਇਲਾਵਾ ਦੂਜੇ ਵੀ ਸੰਸਥਾਵਾਂ ਨੂੰ ਅਪੀਲ ਅਪੀਲ ਕਰਨਾ ਚਾਹੁੰਦੇ ਹੋ ਵੀ ਰਿਫਲੈਕਟਰ ਲਗਾ?
ਬਿਲਕੁਲ ਜੀ, ਇਹ ਜਿਹੜਾ ਕੰਮ ਹੈ ਸਰ ਵੱਡੇ ਪੱਧਰ ਤੇ ਹੋਣਾ ਚਾਹੀਦਾ, ਕਿਉਂਕਿ ਇੱਕ ਅੱਧੀ ਸੰਸਥਾ ਦਾ ਇਹ ਬੱਸ ਦੀ ਗੱਲ ਨਹੀਂ ਹੈ, ਸਾਰੀਆਂ ਸੰਸਥਾ ਨੂੰ ਇਹਦੇ ਵਿੱਚ ਸਹਿਯੋਗ ਦੇਣਾ ਚਾਹੀਦਾ। ਜਿੰਨਾ ਵੀ ਹੋ ਸਕੇ ਪਸ਼ੂਆਂ ਦੇ ਗਲੰਜ ਦੇ ਵਿੱਚ ਵੀ ਉਹ ਪੱਟੇ ਜਿਹੇ ਪਾਉਣੇ ਚਾਹੀਦੇ ਆ ਰਿਫਲੈਕਟਰ ਵਾਲੇ। ਜਿੰਨੀਆਂ ਸਾਡੀਆਂ ਟਰਾਲੀਆਂ ਪਿੰਡਾਂ ਦੀਆਂ ਜਾਂ ਕੋਈ ਹੋਟਲ ਰੇਹੜੀਆਂ ਹੈਗੀਆਂ, ਉਹਨਾਂ ਦੇ ਵੀ ਰਿਫਲੈਕਟਰ ਲੱਗਣੇ ਚਾਹੀਦੇ।
Thank you sir. ਇਸ ਟਾਈਮ ਸਾਡੇ ਨਾਲ ਜਿਹੜੇ ਹੈਗਾ ਅਹ, ਹਰੀ ਜੀ ਵੀ ਮੌਜੂਦ ਨੇ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਆਪਣੇ ਕੈਲਾਸ਼ਪਤੀ ਲੰਗਰ ਸੇਵਾ ਸੁਸਾਇਟੀ ਵੱਲੋਂ ਜਿਹੜੇ ਰਿਫਲੈਕਟਰ ਲਾਏ ਜਾ ਰਹੇ ਹੈ, ਅਸੀਂ ਉਹਨਾਂ ਨੂੰ ਨਗਰ ਪਾਲਿਕਾ ਵੱਲੋਂ ਧੰਨਵਾਦ ਕਰਦੇ ਹਾਂ ਵੀ ਉਹ ਲੋਕਾਂ ਦੀਆਂ ਕੀਮਤੀ ਜਾਨਾਂ ਬਚਾਉਣ ਵਾਸਤੇ ਰਿਫਲੈਕਟਰ ਲਵਾ ਰਹੀ ਹੈ। ਕੈਲਾਸ਼ਪਤੀ ਲੰਗਰ ਸੇਵਾ ਸੁਸਾਇਟੀ ਹੋਰ ਵੀ ਸਮਾਜ ਸੇਵਾ ਦੇ ਕੰਮ ਕਰਦੀ ਹੈ। ਅਸੀਂ ਨਗਰ ਪਾਲਿਕਾ ਵੱਲੋਂ ਉਹਨਾਂ ਨੂੰ ਯਕੀਨ ਦਿਵਾਉਣੇ ਹੈ ਵੀ ਉਹਨਾਂ ਦੀਆਂ ਜਿੰਨੀਆਂ ਵੀ ਸਮਾਜ ਸੇਵੀ ਸਕੀਮਾਂ ਜਾਂ ਕੰਮ ਕਰਦੇ ਆ, ਉਹਦੇ 'ਚ ਨਗਰ ਪਾਲਿਕਾ ਉਹਨਾਂ ਦੇ ਨਾਲ ਹਮੇਸ਼ਾ ਖੜੀ ਰਹੂਗੀ ਤੇ ਅਸੀਂ ਲੋਕਾਂ ਦੇ ਹਿੱਤ ਵਿੱਚ ਕੰਮ ਕਰਦੇ ਰਵਾਂਗੇ ਤੇ ਮੈਂ ਉਹਨੂੰ ਲਵਲੀਨ ਕੋਚਰ ਜੀ ਨੂੰ ਵਧਾਈ ਦਿੰਦਾ ਇਸ ਵਿਸ਼ੇ ਤੇ।
ਇਸ ਟਾਈਮ ਸਾਡੇ ਨਾਲ ਕੋਚ ਸਾਹਿਬ ਮੌਜੂਦ ਨੇ। ਕੋਚ ਸਾਹਿਬ, ਕੀ ਕਹਿਣਾ ਚਾਹੋਗੇ?
ਇਹ ਅਸੀਂ ਸ਼੍ਰੀ ਕੈਲਾਸ਼ਪਤੀ ਲੰਗਰ ਸੇਵਾ ਸਮਿਤੀ ਵੱਲੋਂ, ਸਾਰੇ ਸੰਸਥਾ ਵੱਲੋਂ ਅਸੀਂ ਹਰ ਸਾਲ ਆਉਣ ਵਾਲੇ ਮੌਸਮ ਨੂੰ ਦੇਖਦੇ ਹੋਏ, ਧੁੰਦਾਂ ਨੂੰ ਵੇਖਦੇ ਹੋਏ, ਅਸੀਂ ਟਰਾਲੀ, ਟਰੈਕਟਰ, ਟਰੱਕ, ਗਊਆਂ, ਵੱਛੇ ਜਿਹੜੇ ਹੁੰਦੇ ਛੋਟੇ ਰੋਡ ਦੇ ਉੱਤੇ ਆ ਜਾਂਦੇ ਆ, ਇਹਨਾਂ ਵਾਸਤੇ ਅਸੀਂ ਇਹ ਛੋਟਾ ਜਿਹਾ ਉਪਰਾਲਾ ਕਰਦੇ ਆ, ਜਿਹਦੇ ਨਾਲ ਲੋਕਾਂ ਦੀ ਜ਼ਿੰਦਗੀਆਂ ਬਹੁਤ ਬਚ ਜਾਣ। ਜਿਵੇਂ ਪਸ਼ੂ ਅੱਗੇ ਆ ਜਾਂਦਾ ਚੱਲਦੇ ਚੱਲਦੇ, ਕਾਰ 'ਚ ਐਕਸੀਡੈਂਟ ਹੋਣ ਦਾ ਡਰ ਹੁੰਦਾ ਹੈ। ਤੇ ਇਸ ਮੌਕੇ ਤੇ ਸਾਡੇ ਬਾਬਾ ਜੀ ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਆਏ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ, ਬਹੁਤ ਹੀ ਵੱਡਾ ਸਾਡਾ ਸਹਿਯੋਗ ਹੈ। ਡਾਕਟਰ ਹਰੀਸ਼ ਜੀ ਜਿਹੜੇ ਮਿਊਨਿਸਪਲ ਕਮੇਟੀ ਦੇ ਨਵੇਂ ਪ੍ਰਧਾਨ ਬਣੇ ਆ, ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ, ਬਹੁਤ ਸਹਿਯੋਗ ਦਿੱਤਾ ਸੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕੀ ਇਹ ਜਿਹੜਾ ਉਪਰਾਲਾ ਹੈ ਲਗਾਤਾਰ ਜਾਰੀ ਰਹੇਗਾ?
ਹਾਂਜੀ ਹਾਂਜੀ, ਇਹ ਲਗਾਤਾਰ ਹੀ ਜਾਰੀ ਰਹੇਗਾ। ਇਹ ਪੰਦਰਾਂ ਸੋਲਾਂ ਸਾਲ ਤੋਂ ਅਸੀਂ ਉਪਰਾਲਾ ਕਰ ਰਹੇ ਹਾਂ ਤੇ ਰੈਗੂਲਰ ਹਜੇ ਤੱਕ ਤਾਂ ਪਰਮਾਤਮਾ ਦੀ ਇੱਛਾ ਨਾਲ ਵਧੀਆ ਤਰ੍ਹਾਂ ਚੱਲ ਰਿਹਾ।
ਟਰੈਕਟਰ ਲਗਾਉਣ ਦਾ ਇੱਕੋ ਹੀ ਮਕਸਦ ਸੀਗਾ ਵੀ ਜਿਹੜੀ ਹੈਗੀ ਹੈ ਕੀਮਤੀ ਜਾਨਾਂ ਨੂੰ ਬਚਾਇਆ ਜਾ ਸਕੇ। ਕੈਮਰਾਮੈਨ ਕੁਲਦੀਪ ਨਾਲ ਵਿਪਨ ਗੋਇਲ, India news punjab.